ਸਤਿ ਸ਼੍ਰੀ ਅਕਾਲ ਜੀ, ਆਪ ਸਭ ਦਾ ਮੇਰੇ YouTube channel ਤੇ ਸਵਾਗਤ ਹੈ। ਜਿਵੇਂ ਕਿ ਆਪ ਸਭ ਮੈਨੂੰ Instagram ਤੇ ਕਦੇ ਨਾ ਕਦੇ ਜਪਜੀ ਸਾਹਿਬ ਦੀ ਵਿਆਖਿਆ ਜਾਂ ਫਿਰ ਸੁਖਮਨੀ ਸਾਹਿਬ ਦੀ ਵਿਆਖਿਆ ਜੋ ਹੁਣ ਕਰਨ ਦੀ ਮੈਂ ਕੋਸ਼ਿਸ਼ ਕਰ ਰਿਹਾ, ਉੱਥੇ ਵੇਖਿਆ ਹੋਊਗਾ। ਸੋ ਉਸੇ ਹੀ ਲੜੀ ਨੂੰ ਮੈਂ ਅੱਗੇ ਜਾਰੀ ਰੱਖਦਾ ਹੋਇਆ YouTube ਤੇ ਵੀ ਸ੍ਰੀ ਸੁਖਮਨੀ ਸਾਹਿਬ ਬਾਣੀ ਦੀ ਵਿਆਖਿਆ ਸ਼ੁਰੂ ਕੀਤੀ, ਜਿਸ ਦੇ ਵਿੱਚ ਇੱਕ ਸ਼ਲੋਕ ਅਤੇ ਇੱਕ ਅਸ਼ਟਪਦੀ ਨੂੰ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਸਮਝਣ ਦਾ ਇਹ ਨਿਮਾਣਾ ਜਿਹਾ ਯਤਨ ਹੈ। ਸੋ ਅੱਜ ਤੀਸਰਾ ਸ਼ਲੋਕ ਅਤੇ ਤੀਸਰੀ ਅਸ਼ਟਪਦੀ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਹੋਰ ਵੀ ਆਪਣੇ ਦੋਸਤਾਂ, ਮਿੱਤਰਾਂ, ਫੈਮਿਲੀ ਮੈਂਬਰਸ ਤੱਕ ਸ਼ੇਅਰ ਕਰਿਓ ਤਾਂ ਕਿ ਗੁਰਬਾਣੀ ਦੇ ਅਰਥ ਸਹੀ ਰੂਪ ਦੇ ਵਿੱਚ ਹਰ ਇੱਕ ਇਨਸਾਨ ਤੱਕ ਪਹੁੰਚ ਸਕਣ। ਸੋ ਅੱਜ ਦੇ ਸ਼ਲੋਕ ਅਤੇ ਅਸ਼ਟਪਦੀ ਨੂੰ ਸ਼ੁਰੂ ਕਰਦੇ ਹਾਂ ਜੀ। ਗੁਰੂ ਪਾਤਸ਼ਾਹ ਇੱਥੇ ਸਮਝਾ ਰਹੇ ਨੇ ਸ਼ਲੋਕ: ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਢੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਇੱਥੇ ਇਹ ਸਿੱਖਿਆ ਦੇ ਰਹੇ ਨੇ ਕਿ ਬੜੇ ਤਰ੍ਹਾਂ ਦੇ ਧਾਰਮਿਕ ਸ਼ਾਸਤਰ, ਸਿਮਰਤੀਆਂ, ਵੇਦ ਗ੍ਰੰਥ ਆਦਿਕ ਮੈਂ ਪੜ੍ਹ ਕੇ ਵੇਖੇ, ਪੜਚੋਲ ਕੇ ਵੇਖੇ, ਉਹਨਾਂ ਨੂੰ ਵੀ ਖੋਜ ਕੇ ਵੇਖਿਆ, ਪਰ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਬਰਾਬਰ ਕੋਈ ਵੀ ਗ੍ਰੰਥ ਜਾਂ ਧਾਰਮਿਕ ਕੋਈ ਗ੍ਰੰਥ ਨਹੀਂ ਹੈ। ਹੁਣ ਇਹਦਾ ਅਰਥ ਭਾਵ ਗਹਿਰਾ ਹੁੰਦਾ ਹੈ ਕਿ ਧਾਰਮਿਕ ਗ੍ਰੰਥ ਭਾਵੇਂ ਕੋਈ ਵੀ ਹੋਵੇ, ਜੇ ਉਸ ਦੇ ਅੰਦਰ ਅਕਾਲ ਪੁਰਖ ਪਰਮਾਤਮਾ ਦੀ ਉਸਤਤ ਨਹੀਂ ਹੈ, ਉਸ ਦੇ ਨਾਲ ਜੋੜਨ ਦਾ ਕੋਈ ਸਹੀ ਜਰੀਆ ਨਹੀਂ ਹੈ, ਢੰਗ ਨਹੀਂ ਹੈ, ਤਾਂ ਗੁਰੂ ਪਾਤਸ਼ਾਹ ਕਹਿੰਦੇ ਫਿਰ ਉਹ ਗ੍ਰੰਥਾਂ ਨੂੰ ਵੀ ਪੜ੍ਹ ਕੇ ਕੋਈ ਬਹੁਤਾ ਲਾਭ ਪ੍ਰਾਪਤ ਨਹੀਂ ਹੁੰਦਾ ਹੈ। ਸੋ ਜਿਹੜੀ ਵਿਆਖਿਆ ਸ਼ਲੋਕ ਦੇ ਵਿੱਚ ਗੁਰੂ ਪਾਤਸ਼ਾਹ ਸਮਝਾਉਂਦੇ ਨੇ, ਫਿਰ ਜਿਹੜੇ ਅਸ਼ਟਪਦੀ ਦੇ 8 ਬੰਦ ਬਣਦੇ ਨੇ, ਉਹਨਾਂ ਵਿੱਚ ਵੀ ਤੁਸੀਂ ਨੋਟ ਕਰਿਓ ਇਹ ਗੱਲ, ਸੇਮ ਵਿਆਖਿਆ ਹੀ ਉਸ ਦੇ ਵਿੱਚ ਚੱਲ ਰਹੀ ਹੁੰਦੀ ਹੈ। ਅਸ਼ਟਪਦੀ ਦੇ ਬੰਦ ਸ਼ਲੋਕ ਦੀ ਹੀ ਵਿਆਖਿਆ ਕਰ ਰਹੇ ਹੁੰਦੇ ਨੇ। ਜਿਵੇਂ ਆਪ ਵੇਖੋਗੇ ਅਸ਼ਟਪਦੀ: ਜਾਪ ਤਾਪ ਗਿਆਨ ਸਭ ਧਿਆਨ, ਖਟ ਸ਼ਾਸਤਰ ਸਿਮਰਤ ਵਖਿਆਨ। ਗੁਰੂ ਪਾਤਸ਼ਾਹ ਕਹਿੰਦੇ ਜਿੰਨਾ ਜਾਪ, ਤਾਪ, ਧਿਆਨ ਆਦਿਕ ਗੱਲਾਂ ਕੀਤੀਆਂ ਜਾਂਦੀਆਂ ਨੇ ਅਤੇ ਖਟ ਸ਼ਾਸਤਰ ਸਿਮਰਤ ਵਖਿਆਨ, ਛੇ ਸ਼ਾਸਤਰਾਂ ਅਤੇ ਸਿਮਰਤੀਆਂ ਦੇ ਉਪਦੇਸ਼ ਕੀਤੇ ਜਾਂਦੇ ਨੇ। ਜੋਗ ਅਭਿਆਸ ਕਰਮ ਧਰਮ ਕਿਰਿਆ, ਕਹਿੰਦੇ ਜੋਗ ਸਾਧਨ ਕਰਨੇ ਅਤੇ ਹੋਰ ਤਰ੍ਹਾਂ ਦੇ ਕਰਮ ਕਾਂਡ ਆਦਿਕ ਕਰਨੇ। ਸਗਲ ਤਿਆਗ ਬਨ ਮਧੇ ਫਿਰਿਆ, ਘਰ-ਬਾਰ ਛੱਡ ਕੇ ਬੰਦਾ ਜੰਗਲ ਦੇ ਵਿੱਚ ਤੁਰਿਆ ਫਿਰਦਾ ਹੈ। ਤਾਂ ਅਨੇਕ ਪ੍ਰਕਾਰ ਕੀਏ ਬਹੁ ਜਤਨਾ, ਅਨੇਕਾਂ ਹੀ ਤਰ੍ਹਾਂ ਦੇ ਰਸਮ ਰੀਤਾਂ ਮਨੁੱਖ ਨਿਭਾਉਂਦਾ ਹੈ। ਪੁੰਨ ਦਾਨ ਹਉਮੈ ਬਹੁ ਰਤਨਾ, ਪੁੰਨ ਦਾਨ ਵੀ ਕਰਦਾ ਹੈ, ਘਿਓ ਆਦਿਕ ਨੂੰ ਬਾਲਣਾ, ਇਹ ਵੀ ਆਦਿਕ ਕਿਰਿਆਵਾਂ ਕੀਤੀਆਂ ਜਾਂਦੀਆਂ ਨੇ। ਸਰੀਰ ਕਟਾਏ ਹਉਮੈ ਕਰ ਰਾਤੀ, ਵਰਤ ਕਰੇ ਨੇਮ ਬਹੁ ਭਾਂਤੀ। ਗੁਰੂ ਪਾਤਸ਼ਾਹ ਕਹਿੰਦੇ ਇਹ ਸਰੀਰ ਨੂੰ ਕਟਾ ਕਟਾ ਕੇ, ਭਾਵ ਜੇ ਸਰੀਰ ਨੂੰ ਵੀ ਕਟਾ ਦੇ ਮਨੁੱਖ ਤਾਂ ਇਹਦੇ ਨਾਲ ਵੀ ਕੋਈ ਲਾਭ ਨਹੀਂ ਹੋਣਾ। ਵਰਤ ਨੇਮ ਕਰੇ ਬਹੁ ਭਾਂਤੀ, ਭਾਵੇਂ ਵਰਤ ਨੇਮ ਆਦਿਕ ਵੀ ਬਹੁਤ ਕਰਦਾ ਹੋਵੇ, ਪਰ ਨਹੀਂ ਤੁਲ ਰਾਮ ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੀਏ ਇੱਕ ਵਾਰ। ਜੇ ਕੋਈ ਮਨੁੱਖ ਆਪਣੇ ਸਰੀਰ ਨੂੰ ਵੀ ਕਟਾ ਲੈਂਦਾ ਹੈ ਜਾਂ ਫਿਰ ਉਹ ਬਹੁਤ ਤਰ੍ਹਾਂ ਦੇ ਕਰਮ ਵੀ ਕਰਦਾ ਹੈ, ਹੁਣ ਇਸ ਪੂਰੀ ਅਸ਼ਟਪਦੀ ਦੀ ਵਿਆਖਿਆ ਇਹ ਬਣ ਗਈ ਹੈ, ਤਾਂ ਫਿਰ ਵੀ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਬਰਾਬਰ ਕੋਈ ਵੀ ਕਰਮ ਕਾਂਡ, ਕੋਈ ਵੀ ਕਿਰਿਆ ਨਹੀਂ ਆ ਸਕਦੀ।
ਨੌ ਖੰਡ ਪ੍ਰਿਥਮੀ ਫਿਰੈ ਚਿਰ ਜੀਵੈ, ਮਹਾ ਉਦਾਸ ਤਪੀਸਰ ਥੀਵੈ। ਜੇ ਗੁਰੂ ਪਾਤਸ਼ਾਹ ਕਹਿੰਦੇ ਕੋਈ ਮਨੁੱਖ ਲੰਮੀ ਉਮਰ ਜਿਉਂ ਲਏ, ਨੌਆਂ ਖੰਡਾਂ ਦਾ ਚੱਕਰ ਵੀ ਲਗਾ ਲਏ ਤੇ ਇੱਕ ਮਹਾ ਤਪੀ ਵੀ ਬਣ ਜਾਏ, ਬਹੁਤ ਮਹਾਨ ਤਪੀ ਆਪਾਂ ਕਹਿ ਦਿੰਦੇ ਹਾਂ ਕਿ ਉਹ ਸੰਤ ਸਾਧੂ ਤੇ ਬੜਾ ਪੁੱਜਾ ਹੋਇਆ। ਗੁਰੂ ਪਾਤਸ਼ਾਹ ਕਹਿੰਦੇ ਜੇ ਇਸ ਤਰ੍ਹਾਂ ਵੀ ਕੁਝ ਬਣ ਜਾਏ ਤਾਂ ਅਨਿਕ ਅਗਨ ਮਾਹੇ ਹੋਮਤ ਪ੍ਰਾਣ, ਕਨਕ ਅਸ਼ਵ ਹੈਵਰ ਭੂਮ ਦਾਨ। ਅੱਗ ਵਿੱਚ ਆਪਣੀ ਜਿੰਦ ਨੂੰ ਹਵਨ ਕਰ ਦੇਵੇ ਅਤੇ ਨਾਲ ਹੀ ਘੋੜੇ, ਹਾਥੀ, ਭੂਮੀ, ਜ਼ਮੀਨ ਆਦਿਕ ਦਾਨ ਵੀ ਕਰੇ। ਨਿਉਲੀ ਕਰਮ ਕਰੇ ਬਹੁ ਆਸਣ, ਜੈਨ ਮਾਰਗ ਸੰਜਮ ਅਤ ਸਾਧਨ। ਨਿਉਲੀ ਕਰਮ ਵੀ ਕਰੇ, ਯੋਗ ਸਾਧਨ ਵੀ ਕਰਦਾ ਹੋਵੇ ਅਤੇ ਨਾਲ ਹੀ ਜੈਨ ਮਾਰਗ ਦੇ ਜਿਵੇਂ ਕੁਝ ਸੰਜਮ ਹੁੰਦੇ ਨੇ ਕਿ ਕਿਵੇਂ ਚੱਲਣਾ ਹੈ, ਕਿਵੇਂ ਬੈਠਣਾ ਹੈ, ਕਿਵੇਂ ਮੂੰਹ ਢੱਕ ਕੇ ਰੱਖਣਾ ਹੈ, ਜੇ ਕਹਿੰਦੇ ਇਹ ਵੀ ਕਿਰਿਆਵਾਂ ਕਰਦਾ ਹੋਵੇ ਤਾਂ ਫਿਰ ਵੀ ਨਿਮਖ ਨਿਮਖ ਕਰ ਸਰੀਰ ਕਟਾਵੇ, ਤਉ ਵੀ ਹਉਮੈ ਮੈਲ ਨਾ ਜਾਵੇ। ਇੰਨੇ ਕਰਮ ਕਰਨ ਤੋਂ ਬਾਅਦ ਵੀ ਗੁਰੂ ਪਾਤਸ਼ਾਹ ਕਹਿੰਦੇ ਜਿਹੜੀ ਅਹੰਕਾਰ ਹਉਮੈ ਦੀ ਬਿਰਤੀ ਹੈ ਉਹ ਦੂਰ ਨਹੀਂ ਹੁੰਦੀ, ਅਹੰਕਾਰ ਦੂਰ ਨਹੀਂ ਹੋ ਸਕਦਾ। ਤਾਂ ਹਰ ਕੇ ਨਾਮ ਸਮਸਰ ਕਛ ਨਾਹਿ, ਨਾਨਕ ਗੁਰਮੁਖ ਨਾਮ ਜਪਤ ਗਤ ਪਾਹੇ। ਫਿਰ ਨਾਮ ਦੀ ਵੀ ਹੀ ਮਹਾਨਤਾ ਹੈ। ਗੁਰੂ ਕਾ ਪਾਤਸ਼ਾਹ ਕਹਿੰਦੇ ਇੰਨੇ ਕਰਮ ਕਰਨੇ ਵੀ ਨਾਮ ਦੇ ਬਰਾਬਰ ਨਹੀਂ ਆ ਸਕਦੇ। ਇਹਦਾ ਸਾਰਾ ਭਾਵ ਤੇ ਇਹ ਬਣਦਾ ਹੈ ਕਿ ਭਾਵੇਂ ਕਿੰਨਾ ਹੀ ਕੁਝ ਮਨੁੱਖ ਜ਼ਿੰਦਗੀ ਦੇ ਵਿੱਚ ਕਰ ਲੇ, ਪਰ ਅਕਾਲ ਪੁਰਖ ਪਰਮਾਤਮਾ ਦੇ ਨਾਮ ਜਪਣ ਦੇ ਬਰਾਬਰ ਕੁਝ ਵੀ ਨਹੀਂ। ਖਾਲੀ ਸਿਰਫ ਨਾਮ ਜਪਣ ਨੂੰ ਹੀ ਗੁਰੂ ਪਾਤਸ਼ਾਹ ਨੇ ਜ਼ਿੰਦਗੀ ਦਾ ਸਭ ਤੋਂ ਵੱਡਾ ਕਰਮ ਕਹਿ ਦਿੱਤਾ। ਇਹਦੇ ਨਾਮ ਜਪਣ ਦਾ ਅਰਥ ਹੁੰਦਾ ਹੈ ਅਕਾਲ ਪੁਰਖ ਪਰਮਾਤਮਾ ਨੂੰ ਹਮੇਸ਼ਾ ਯਾਦ ਰੱਖਣਾ। ਮਨ ਕਾਮਨਾ ਤੀਰਥ ਦੇਹ ਛੁੱਟੈ, ਗਰਬ ਗੁਮਾਨ ਨ ਮਨ ਤੇ ਹੁਟੈ। ਹੁਣ ਅਗਲੀ ਵਿਆਖਿਆ ਗੁਰੂ ਪਾਤਸ਼ਾਹ ਨੇ ਤੋਰ ਲਈ ਕਿ ਜੇ ਕੋਈ ਤੀਰਥਾਂ ਤੇ ਜਾ ਕੇ ਕਹੇ ਕਿ ਮੈਂ ਤੇ ਆਪਣੀ ਦੇਹ ਨੂੰ ਉੱਥੇ ਤਿਆਗਣਾ ਹੈ, ਤਾਂ ਗੁਰੂ ਪਾਤਸ਼ਾਹ ਕਹਿੰਦੇ ਇਸ ਤਰ੍ਹਾਂ ਵੀ ਅਹੰਕਾਰ ਥੋੜਾ ਦੂਰ ਹੋ ਸਕਦਾ ਹੈ। ਅਹੰਕਾਰ ਤੇ ਫਿਰ ਮਨੁੱਖ ਦੇ ਜੀਵਨ ਦੇ ਵਿੱਚ ਨਿਰੰਤਰ ਬਣਿਆ ਰਹਿੰਦਾ ਹੈ। ਸੋਚ ਕਰੇ ਦਿਨਸ ਅਰ ਰਾਤ, ਮਨ ਕੀ ਮੈਲ ਨ ਤਨ ਤੇ ਜਾਤ। ਕਹਿੰਦੇ ਦਿਨ ਰਾਤ ਆਪਣੀ ਦੇਹੀ ਨੂੰ ਧੋਂਦਾ ਏ, ਇਸ਼ਨਾਨ ਕਰਦਾ ਏ, ਪਰ ਫਿਰ ਵੀ ਮਨ ਦੀ ਮੈਲ ਤਨ ਧੋਣ ਨਾਲ ਥੋੜਾ ਦੂਰ ਹੋ ਸਕਦੀ ਏ। ਇਸ ਦੇਹੀ ਕੋ ਬਹੁਤ ਸਾਧਨਾ ਕਰੇ, ਮਨ ਤੇ ਕਬਹੂ ਨਾ ਵਿਖਿਆ ਟਰੇ। ਦੇਹੀ ਦੇ ਲਈ ਤੇ ਬਹੁਤ ਉਪਰਾਲੇ ਕਰਦਾ ਏ, ਪਰ ਮਨ ਦੀ ਜ਼ਹਿਰ ਕਿਵੇਂ ਧੋਤੀ ਜਾਵੇ? ਜਲ ਧੋਵੈ ਬਹੁ ਦੇਹ ਅਨੀਤ। ਬੜੀ ਧੋਂਦਾ ਹੈ ਆਪਣੀ ਦੇਹ ਨੂੰ, ਪਰ ਸ਼ੁੱਧ ਕਹਾਂ ਹੋਏ ਕਾਚੀ ਭੀਤ। ਕੱਚੀ ਦੇਹ ਵਰਗੀ, ਇਹ ਕੱਚੀ ਕੰਧ ਵਰਗੀ ਦੇਹੀ ਹੈ, ਇਹ ਕਿਵੇਂ ਅੰਦਰੋਂ ਪਵਿੱਤਰ ਹੋ ਸਕਦੀ ਹੈ? ਮਨ ਹਰ ਕੇ ਨਾਮ ਕੀ ਮਹਿਮਾ ਊਚ, ਨਾਨਕ ਨਾਮ ਉਧਰੇ ਪਤਿਤ ਬਹੁ ਮੂਚ। ਹੇ ਮਨ, ਅਕਾਲ ਪੁਰਖ ਦੇ ਨਾਮ ਦੀ ਮਹਿਮਾ ਬੜੀ ਉੱਚੀ ਹੈ, ਜਿਹਦੇ ਨਾਲ ਪਾਪੀ ਤੋਂ ਪਾਪੀ ਮਨੁੱਖ ਵੀ ਪਵਿੱਤਰ ਬਣ ਗਏ। ਬਹੁਤ ਸਿਆਣਪ ਬਹੁਤ ਸਿਆਣਪ ਜਮ ਕਾ ਭਉ ਵਿਆਪੈ, ਅਨਿਕ ਯਤਨ ਕਰ ਤ੍ਰਿਸ਼ਨ ਨਾ ਤਰਾਪੈ। ਬਹੁਤੀਆਂ ਸਿਆਣਪਾਂ ਚਲਾਕੀਆਂ ਵੀ ਮਨੁੱਖ ਨੂੰ ਚਿੰਤਾਵਾਂ ਫਿਕਰਾਂ ਦੇ ਵਿੱਚ ਪਾ ਜਾਂਦੀਆਂ ਨੇ ਤੇ ਇਹਦੇ ਨਾਲ ਤ੍ਰਿਸ਼ਨਾ ਦੀ ਭੁੱਖ ਫਿਰ ਵੀ ਦੂਰ ਨਹੀਂ ਹੁੰਦੀ। ਭੇਖ ਅਨੇਕ ਅਗਨ ਨਹੀਂ ਬੁਝੈ, ਕੋਟ ਉਪਾਵ ਦਰਗਹਿ ਨਹੀਂ ਸਿਝੈ। ਅਨੇਕਾਂ ਧਾਰਮਿਕ ਪਹਿਰਾਵੇ ਪਹਿਨ ਕੇ ਭਾਵੇਂ ਮਨੁੱਖ ਕਿੰਨੇ ਹੀ ਯਤਨ ਕਰ ਲੇ ਹੋਰਾਂ ਨੂੰ ਭਰਮਾਉਣ ਦੇ, ਪਰ ਗੁਰੂ ਪਾਤਸ਼ਾਹ ਕਹਿੰਦੇ ਕੋਟ ਉਪਾਵ ਦਰਗਹਿ ਨਹੀਂ ਸਿਝੈ, ਇਹਦੇ ਨਾਲ ਵੀ ਦਰਗਾਹ ਵਿੱਚ ਮਾਨ ਨਹੀਂ ਮਿਲਦਾ। ਜਿਵੇਂ ਹੁਣ ਬਹੁਤ ਸਾਰੇ ਧਾਰਮਿਕ ਲਿਬਾਸ ਨੇ ਕਿ ਧਰਮ ਦੇ ਨਾਲ ਬਾਹਰੀ ਕੱਪੜਿਆਂ ਨੂੰ ਜੋੜ ਦਿੱਤਾ ਗਿਆ, ਪਰ ਕੱਪੜੇ ਦੇ ਨਾਲ ਕਿਸੇ ਦਾ ਧਰਮ ਕਿਵੇਂ ਪਤਾ ਲੱਗੇਗਾ? ਕੱਪੜਾ ਭਾਵੇਂ ਕੋਈ ਕਿਸੇ ਵੀ ਰੰਗ ਦਾ ਪਾ ਲੇ, ਕੱਪੜੇ ਨਾਲ ਧਰਮ ਨਹੀਂ ਪਤਾ ਲੱਗਦਾ। ਧਰਮ ਮਨੁੱਖ ਦੇ ਕਰਮ, ਉਹਦਾ ਸੁਭਾਅ, ਉਹਦੀ ਵੇ ਆਫ ਥਿੰਕਿੰਗ, ਕਿੱਦਾਂ ਦੀ ਸੋਚ ਹੈ, ਇੱਥੋਂ ਪਤਾ ਲੱਗਦਾ ਹੈ।
ਛੂਟਸ ਨਾਹੀ ਊਭ ਪਿਆਲ, ਮੋਹ ਵਿਆਪੈ ਮਾਇਆ ਜਾਲ। ਕਹਿੰਦੇ ਭਾਵੇਂ ਮਨੁੱਖ ਤਾਂ ਆਕਾਸ਼, ਧਰਤੀ, ਪਤਾਲ ਦੇ ਵਿੱਚ ਜਾ ਕੇ ਲੁਕ ਜਾਏ, ਪਰ ਫਿਰ ਵੀ ਮਾਇਆ ਦਾ ਜਾਲ ਹੈ ਜਿਹੜਾ ਉਹ ਛੁੱਟਦਾ ਨਹੀਂ। ਅਵਰ ਕਰਤੂਤ ਸਗਲੀ ਜਮ ਡਾਨੈ, ਗੋਬਿੰਦ ਭਜਨ ਬਿਨ ਤਿਲ ਨਹੀਂ ਮਾਨੈ। ਕਹਿੰਦੇ ਜਿੰਨੀਆਂ ਵੀ ਬਾਹਰੀ ਜਿਹੜੀਆਂ ਕਰਤੂਤਾਂ ਪਹਿਲਾਂ ਗੁਰੂ ਪਾਤਸ਼ਾਹ ਨੇ ਦੱਸ ਦਿੱਤੀਆਂ, ਕਰਤੂਤ ਮਤਲਬ ਕਰਮ, ਕਿਰਿਆ, ਕਹਿੰਦੇ ਉਹਦੇ ਤੇ ਜਮ ਡੰਡ ਲਾਉਂਦਾ ਹੈ, ਕਿਉਂਕਿ ਉਹਦੇ ਨਾਲ ਰੱਬ ਨੂੰ ਨਹੀਂ ਪਾਇਆ ਜਾ ਸਕਦਾ। ਗੋਬਿੰਦ ਭਜਨ ਬਿਨ ਤਿਲ ਨਹੀਂ ਮਾਨੈ, ਗੁਰੂ ਦੇ ਭਜਨ ਤੋਂ ਬਿਨਾਂ, ਮਤਲਬ ਯਾਦ ਕਰਨਾ ਪ੍ਰਮਾਤਮਾ ਨੂੰ, ਇਹ ਤੋਂ ਬਿਨਾਂ ਕੋਈ ਵੀ ਵੱਡੀ ਗੱਲ ਨਹੀਂ ਹੈ ਹੋਰ। ਹਰ ਕਾ ਨਾਮ ਜਪਤ ਦੁੱਖ ਜਾਏ, ਨਾਨਕ ਬੋਲੇ ਸਹਿਜ ਸੁਭਾਏ। ਕਿਉਂਕਿ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਹੀ ਸਾਰੇ ਦੁੱਖ ਦੂਰ ਹੋ ਜਾਂਦੇ ਨੇ, ਗੁਰੂ ਅਰਜਨ ਸਾਹਿਬ ਪਾਤਸ਼ਾਹ ਬਿਆਨ ਕਰਦੇ ਨੇ। ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲਾਗੇ। ਗੁਰੂ ਪਾਤਸ਼ਾਹ ਕਹਿੰਦੇ ਜੇ ਕੋਈ ਮਨੁੱਖ ਧਰਮ, ਅਰਥ, ਕਾਮ, ਮੋਖ ਚਾਰ ਪਦਾਰਥ ਮੰਗਦਾ ਹੈ ਤਾਂ ਉਹ ਕੀ ਕਰੇ? ਸਾਧ ਜਨਾਂ ਦੀ, ਸਤਸੰਗੀ ਜਨਾਂ ਦੀ ਸੇਵਾ ਦੇ ਵਿੱਚ ਲੱਗ ਜਾਏ। ਜੇ ਕੋ ਆਪਣਾ ਦੁੱਖ ਮਿਟਾਵੇ, ਹਰ ਹਰ ਨਾਮ ਹਿਰਦੈ ਸਦ ਗਾਵੇ। ਤੇ ਜੇ ਕੋਈ ਆਪਣਾ ਦੁੱਖ ਮਿਟਾਉਣਾ ਚਾਹੁੰਦਾ ਹੈ ਤਾਂ ਉਹ ਸਦਾ ਹੀ ਅਕਾਲ ਪੁਰਖ ਪਰਮਾਤਮਾ ਨੂੰ ਆਪਣੇ ਹਿਰਦੇ ਦੇ ਅੰਦਰ ਸਿਮਰਦਾ ਰਹੇ। ਜੇ ਕੋ ਆਪਣੀ ਸੋਭਾ ਲੋਰੈ, ਸਾਧ ਸੰਗ ਇਹ ਹਉਮੈ ਛੋਰੈ। ਤੇ ਜੇ ਕੋਈ ਆਪਣੀ ਸੋਭਾ, ਭੁੱਖ ਦੀ, ਵਡਿਆਈ ਦੀ ਉਹ ਰੱਖਦਾ ਹੈ ਮਨਸ਼ਾ, ਤਾਂ ਉਹ ਸਾਧ ਸੰਗਤ ਵਿੱਚ ਆ ਕੇ ਬੈਠੇ, ਨਾਮ ਬਾਣੀ ਨੂੰ ਸੁਣੇ ਅਤੇ ਆਪਣੇ ਹਉਮੈ ਦੀ ਬਿਰਤੀ ਨੂੰ ਤਿਆਗ ਦੇਵੇ। ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾਂ ਕੀ ਸ਼ਰਨੀ ਪਰੇ। ਜੇ ਕੋਈ ਜਨਮ ਮਰਨ ਤੋਂ ਡਰਦਾ ਏ ਤਾਂ ਉਹ ਗੁਰੂ ਦੀ ਸ਼ਰਨ ਦੇ ਵਿੱਚ ਪੈ ਕੇ, ਭਾਵ ਗੁਰੂ ਨੂੰ ਮੰਨ ਕੇ ਉਹਦੇ ਬਚਨਾਂ ਦੇ ਉਪਦੇਸ਼ਾਂ ਤੇ ਚੱਲਣ ਦੀ ਕੋਸ਼ਿਸ਼ ਕਰੇ। ਜਿਸ ਜਨ ਕੋ ਪ੍ਰਭ ਦਰਸ਼ ਪਿਆਸਾ, ਨਾਨਕ ਤਾ ਕੇ ਬਲ ਬਲ ਜਾਸਾ। ਤੇ ਜਿਸ ਇਨਸਾਨ ਨੂੰ ਗੁਰੂ ਪਾਤਸ਼ਾਹ ਕਹਿੰਦੇ ਅਕਾਲ ਪੁਰਖ ਪਰਮਾਤਮਾ ਦੇ ਦਰਸ਼ਨ ਦੀ ਪਿਆਸ ਹੈ, ਉਹ ਤੋਂ ਮੈਂ ਬਲਿਹਾਰ ਜਾਂਦਾ ਹਾਂ, ਸਦਕੇ ਜਾਂਦਾ ਹਾਂ। ਸਗਲ ਪੁਰਖ ਮੈਂ ਪੁਰਖ ਪ੍ਰਧਾਨ, ਸਾਧ ਸੰਗ ਜਾ ਕਾ ਮਿਟੈ ਅਭਿਮਾਨ। ਕਹਿੰਦੇ ਉਹ ਮਨੁੱਖਾਂ ਵਿੱਚੋਂ ਹੀ ਸਭ ਤੋਂ ਵੱਡਾ ਮਨੁੱਖ ਉਹ ਹੈ ਜਿਹਦਾ ਸਾਧ ਸੰਗਤ ਵਿੱਚ ਆ ਕੇ ਅਹੰਕਾਰ ਮਿਟ ਜਾਂਦਾ ਹੈ। ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ। ਕਹਿੰਦੇ ਜਿਹੜਾ ਆਪਣੇ ਆਪ ਨੂੰ ਨੀਵਾਂ ਜਾਣਦਾ ਏ ਤੇ ਹੋਰਨਾਂ ਨੂੰ ਵੀ ਆਪਣੇ ਆਪ ਦੇ ਬਰਾਬਰ ਹੀ ਸਮਝਦਾ ਏ, ਥੱਲੇ ਨਹੀਂ ਕਿਸੇ ਨੂੰ ਸਮਝਦਾ, ਕਹਿੰਦੇ ਉਹ ਮਨੁੱਖ ਬੜਾ ਉੱਚਾ ਹੁੰਦਾ ਹੈ। ਜਾ ਕਾ ਮਨ ਹੋਏ ਸਗਲ ਕੀ ਰੀਨਾ, ਹਰ ਹਰ ਨਾਮ ਤਿਨ ਘਟ ਘਟ ਚੀਨਾ। ਤੇ ਜਿਸ ਦਾ ਮਨ ਸਭਨਾਂ ਦੀ ਰੇਨ ਬਣ ਜਾਂਦਾ, ਭਾਵ ਨਿਮਰਤਾ ਦੇ ਵਿੱਚ ਚਲਿਆ ਜਾਂਦਾ ਏ, ਉਸ ਨੂੰ ਅਕਾਲ ਪੁਰਖ ਪਰਮਾਤਮਾ ਹਰ ਥਾਂ ਤੇ ਹੀ ਨਜ਼ਰ ਆਉਂਦੇ ਨੇ। ਮਨ ਆਪਣੇ ਤੇ ਬੁਰਾ ਮਿਟਾਨਾ, ਪੇਖੈ ਸਗਲ ਸ੍ਰਿਸ਼ਟ ਸਾਜਨਾ। ਆਪਣੇ ਮਨ ਤੋਂ ਬੁਰਾਈਆਂ ਮਿਟਾ ਦੇਣੀਆਂ ਅਤੇ ਸਾਰੀ ਸ੍ਰਿਸ਼ਟੀ ਨੂੰ ਆਪਣਾ ਮਿੱਤਰ ਵੇਖਣਾ। ਸੂਖ ਦੂਖ ਜਨ ਸਮਦ੍ਰਿਸ਼ਟੇਤਾ, ਨਾਨਕ ਪਾਪ ਪੁੰਨ ਨਹੀਂ ਲੇਪਾ। ਕਹਿੰਦੇ ਜਿਹੜਾ ਦੁੱਖਾਂ ਸੁੱਖਾਂ ਨੂੰ ਇੱਕ ਸਮਾਨ ਸਮਝਦਾ ਹੈ ਤਾਂ ਫਿਰ ਪਾਪ ਪੁੰਨ, ਭਾਵ ਉਹਦੇ ਉੱਪਰ ਮਾੜੀ ਚੰਗੀ ਸੋਚ ਦਾ ਵੀ ਕੋਈ ਪ੍ਰਭਾਵ ਨਹੀਂ ਰਹਿੰਦਾ, ਕਿਉਂਕਿ ਉਹ ਅਕਾਲ ਪੁਰਖ ਪਰਮਾਤਮਾ ਦੇ ਹੁਕਮ ਰਜ਼ਾ ਦੇ ਅਨੁਸਾਰ ਚੱਲਦਾ ਹੈ। ਨਿਰਧਨ ਕੋ ਧਨ ਤੇਰੋ ਨਾਉ, ਨਿਥਾਵੇਂ ਕੋ ਨਾਉ ਤੇਰਾ ਥਾਉ। ਕਹਿੰਦੇ ਨਿਰਧਨ ਜਿਹੜਾ ਗਰੀਬ ਹੈ, ਜਿਹਦੇ ਕੋਲੇ ਪੈਸੇ ਨਹੀਂ ਬਾਹਰੀ ਤੌਰ ਤੇ, ਉਹਦੇ ਲਈ ਤੂੰ ਧਨ ਹੈ, ਤੇ ਜਿਹਦੇ ਕੋਲੇ ਕੋਈ ਥਾਂ ਨਹੀਂ, ਟਿਕਾਣਾ ਨਹੀਂ, ਉਹਦੇ ਲਈ ਟਿਕਾਣਾ ਵੀ ਤੂੰ ਹੈ। ਨਿਮਾਣੇ ਕੋ ਪ੍ਰਭ ਤੇਰੋ ਮਾਣ, ਸਗਲ ਘਟਾਂ ਕੋ ਦੇਵੋ ਦਾਨ। ਜਿਹੜੇ ਨਿਮਾਣੇ ਨੇ ਉਹਨਾਂ ਲਈ ਤੂੰ ਹੀ ਮਾਣ ਹੈ, ਤੇ ਉਹਨਾਂ ਨੂੰ ਦਾਨ, ਉਹਨਾਂ ਨੂੰ ਸਭ ਕੁਝ ਦੇਣ ਵਾਲਾ ਵੀ ਤੂੰ ਆਪ ਹੈ।
ਕਰਨ ਕਰਾਵਣ ਹਾਰ ਸੁਆਮੀ, ਸਗਲ ਘਟਾਂ ਕੇ ਅੰਤਰਜਾਮੀ। ਸਾਰੇ ਕੁਝ ਕਰਨ ਵਾਲਾ ਤੂੰ ਆਪ ਹੈ, ਕਿਉਂਕਿ ਹਰ ਘਟ ਘਟ ਦੇ ਵਿੱਚ ਤੂੰ ਆਪ ਬਣਦਾ ਹੈ, ਦਿਲਾਂ ਦੀਆਂ ਜਾਣਨ ਵਾਲਾ ਹੈ। ਆਪਣੀ ਗਤ ਮਿਤ ਆਪੋ ਜਾਣੋ ਆਪੇ, ਆਪਣ ਸੰਗ ਆਪ ਪ੍ਰਭ ਰਾਤੇ। ਤੂੰ ਆਪਣੀ ਗਤ ਮਿਤ, ਆਪਣਾ ਅੰਤ ਆਪ ਹੀ ਜਾਣਦਾ ਹੈ ਤੇ ਆਪ ਦੇ ਵਿੱਚ ਆਪ ਹੀ ਰਵਿਆ ਹੋਇਆ ਹੈ। ਤੁਮਰੀ ਉਸਤਤ ਤੁਮ ਤੇ ਹੋਏ, ਨਾਨਕ ਅਵਰ ਨਾ ਜਾਣਸ ਕੋਏ। ਕਿਉਂਕਿ ਤੁਹਾਡੀ ਉਸਤਤ ਅਕਾਲ ਪੁਰਖ ਪਰਮਾਤਮਾ ਜੀ ਤੁਹਾਡੇ ਹੀ ਬਚਨਾਂ ਦੇ ਦੁਆਰਾ ਹੋ ਸਕਦੀ ਹੈ, ਮਨੁੱਖ ਦੇ ਕੀਤਿਆਂ ਕੁਝ ਵੀ ਨਹੀਂ ਹੁੰਦਾ। ਸਰਬ ਧਰਮ ਮਹਿ ਸ਼੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਕਹਿੰਦੇ ਅਸਲ ਦੇ ਵਿੱਚ ਸਭ ਤੋਂ ਉੱਚਾ ਧਰਮ ਕੀ ਹੈ? ਤਾਂ ਸਭ ਤੋਂ ਉੱਚਾ ਧਰਮ ਹੈ ਚੰਗੇ ਕਰਮ ਕਰਨਾ, ਚੰਗਿਆਈਆਂ ਕਰਨੀਆਂ, ਵਿੱਚ ਦੁਨੀਆ ਦੇ ਰਹਿੰਦੇ ਹੋਏ ਸਮਾਜ ਦੇ ਲਈ ਕੁਝ ਭਲੇ ਦਾ ਕਰਨਾ, ਇਹੋ ਹੀ ਅਸਲ ਦੇ ਵਿੱਚ ਧਰਮ ਹੈ। ਕੋਈ ਬਾਹਰੀ ਤੌਰ ਤੇ ਧਰਮ ਚੰਗਾ ਜਾਂ ਮਾੜਾ ਨਹੀਂ, ਧਰਮ ਹੈ ਚੰਗੇ ਕਰਮ ਕਰਨਾ ਧਰਮ ਹੈ, ਗੁਰੂ ਪਾਤਸ਼ਾਹ ਨੇ ਬਿਆਨ ਕੀਤਾ। ਸਾਧ ਸੰਗ ਦੁਰਮਤ ਮਲ ਹਿਰਿਆ, ਸਗਲ ਉਦਮ ਮਹਿ ਉਦਮ ਭਲਾ, ਹਰ ਕਾ ਨਾਮ ਜਪੋ ਜੀ ਸਦਾ। ਕਹਿੰਦੇ ਸਾਧ ਸੰਗਤ ਦੇ ਵਿੱਚ ਆ ਕੇ ਦੁਰਮਤ ਦੂਰ ਹੋ ਜਾਂਦੀ ਏ ਤੇ ਸਾਰਿਆਂ ਤੋਂ ਚੰਗਾ ਉਦਮ ਜਿਹੜੀ ਕਿਰਿਆ ਹੈ ਉਹ ਹੈ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪਣਾ। ਸਗਲ ਬਾਣੀ ਮੈਂ ਅੰਮ੍ਰਿਤ ਬਾਣੀ, ਹਰ ਕੋ ਜਸ ਸੁਣ ਰਸਨ ਬਖਾਨੀ। ਤੇ ਸਾਰਿਆਂ ਤੋਂ ਉੱਚਾ ਜੀਵਨ ਦੇਣ ਵਾਲੀ ਬਾਣੀ ਹੀ ਪਵਿੱਤਰ ਹੈ, ਅੰਮ੍ਰਿਤ ਹੈ, ਜਿਸ ਨੂੰ ਸੁਣਨ ਦੇ ਨਾਲ ਮਨੁੱਖ ਦੀ ਰਸਨਾ ਤੇ ਵੀ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਹੋ ਜਾਂਦਾ ਹੈ। ਸਗਲ ਥਾਨ ਤੇ ਊਤਮ ਥਾਨ, ਨਾਨਕ ਜਿਹ ਘਟ ਵਸੈ ਹਰਿ ਨਾਮ। ਕਹਿੰਦੇ ਉਹ ਥਾਨ ਉੱਤਮ ਹੈ, ਉਹ ਸਮਾਂ ਉੱਤਮ ਹੈ, ਉਹ ਘੜੀਆਂ ਉੱਤਮ ਨੇ, ਉਹ ਅਕਾਲ ਪੁਰਖ ਪਰਮਾਤਮਾ ਵੱਲੋਂ ਬਖਸ਼ਿਸ਼ ਹੋਇਆ ਸਥਾਨ ਫਿਰ ਭਲਾ ਹੋ ਜਾਂਦਾ ਹੈ ਜਦੋਂ ਮਨੁੱਖ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪਦਾ ਹੈ। ਸੋ ਇਹ ਤੀਸਰੇ ਸ਼ਲੋਕ ਅਤੇ ਤੀਸਰੀ ਅਸ਼ਟਪਦੀ ਦੀ ਵਿਆਖਿਆ। ਜੇ ਆਪ ਸਭ ਨੂੰ ਵਿਆਖਿਆ ਚੰਗੀ ਲੱਗੀ ਤਾਂ ਅਗਾਂਹ ਵੀ ਇਸੇ ਹੀ ਤਰ੍ਹਾਂ ਚੈਨਲ ਨਾਲ ਜੁੜੇ ਰਹਿਓ ਅਤੇ ਗੁਰਬਾਣੀ ਨੂੰ ਥੋੜ੍ਹੇ ਸਮੇਂ ਦੇ ਵਿੱਚ ਸਮਝਦੇ ਰਹਿਓ। ਗੁਰਬਾਣੀ ਨੂੰ ਵਿਚਾਰਦਿਆਂ ਜੇ ਕੋਈ ਵੀ ਭੁੱਲ ਚੁੱਕ ਹੋ ਜਾਂਦੀ ਤਾਂ ਮੈਨੂੰ ਮਾਫ ਕਰ ਦਿਓ ਜੀ। ਅੰਤ ਵਿੱਚ ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।